ਵਾਹ ਇੱਕ ਜੀ ਕਾ ਖਾਲਸਾ ਇੱਕ ਵੰਦੀ ਕੀ ਫਤਿਹ ਅੱਜ ਜਿਹੜਾ ਅਸੀਂ ਪ੍ਰੈਸਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਥਾਣਾ ਬਲੌਂਗੀ ਦੇ ਬਾਹਰ ਸੀ ਖੜੇ ਹੰਦੇ ਹੁਣੇ ਹੁਣੇ ਐਸ ਐਚਓ ਜਿਹੜਾ ਅਮਨ ਜੀ ਹੈ ਉਹਦਾ ਅਸੀਂ ਮਾਨ ਸਨਮਾਨ ਐਸ ਸੀ ਬੀ ਸੀ ਮਹਾਪੰਚਾਇਤ ਮਹਾ ਮੋਰਚੇ ਵੱਲੋਂ ਅਸੀਂ ਜਿਹੜਾ ਮਾਨ ਸਨਮਾਨ ਕਰਕੇ ਹਟੇ ਹ ਇਸ ਲਈ ਜੇ ਕੋਈ ਅਫਸਰ ਚੰਗਾ ਵਧੀਆ ਕੰਮ ਕਰਦਾ ਸਮੇਸਰ ਕਰਦਾ ਉਹਦਾ ਮਾਨ ਸਨਮਾਨ ਵੀ ਕੀਤਾ ਜਾਂਦਾ ਪਿਛਲੇ ਦਿਨੇ ਸਾਡੇ ਕੋਲੇ ਬਰੇਂਦਰ ਜੀ ਖੜੇ ਨੇ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ ਐਕਸੀਡੈਂਟ ਵਿੱਚ ਕਿਉਂ ਤਿੰਨ ਮਹੀਨੇ ਤੋਂ ਦਰਦ ਦਰਦੀਆਂ ਠੋਕਰਾ ਖਾ ਰਿਹਾ ਸੀ ਪੜਕ ਰਿਹਾ ਸੀ ਪਰ ਐਸਐਸਚੂ ਨੇ ਜਦੋਂ ਅਸੀਂ ਪ੍ਰੈਸ 'ਚ ਮੀਡੀਆ ਰਾਹੀਂ ਗੱਲ ਗਈ ਹੈ ਸਾਰੀ ਥਾਣੇ ਦਾ ਤੌਰ ਰੱਖਿਆ ਗਿਆ ਹੋਰ ਤਾਂ ਇਸੇ ਐਸਐਸਚੂ ਨੇ ਕਿਹਾ ਵੀ ਮੈਂ ਨਮਾਇਆ ਜੀ ਮੈਥੋਂ ਪਹਿਲਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਤੇ ਹੁਣ ਤੁਸੀਂ ਮੈਨੂੰ 15 ਦਿਨ ਦਿਓ ਸਾਰੇ ਮੋਰਚੇ ਦੀ ਸਹਿਮਤੀ ਨਾਲ ਪਰਿਵਾਰ ਦੀ ਸਹਿਮਤੀ ਨਾਲ ਐਸਐਸਚੂ ਨੂੰ 15 ਦਿਨ ਦਿੱਤੇ ਗਏ ਸੀ ਜਿਸ ਦੇ ਸਮੇਂ ਦੇ ਵਿੱਚ ਵਿੱਚ 15 ਦਿਨ ਦੇ ਵਿੱਚ ਬੱਸ ਵੀ ਟਰੇਸ ਕਰਕੇ ਖੜਾ ਦਿੱਤੀ ਹੈ ਤੇ ਜਿਹੜਾ ਡਰਾਈਵਰ ਸੀ ਡਰਾਈਵਰ ਵੀ ਫੜ ਲਿਆ ਤੇ ਕੁਝ ਅਸੀਂ ਸਮਝੌਤੇ ਨਾਲ ਇਕੱਠੇ ਕਰਕੇ ਦਿੱਤੇ ਸੀ ਜਿਹੜਾ ਇੱਕ ਜਿਹੜਾ ਕੇਸ ਸਟ੍ਰੈਸ ਹੋ ਗਿਆ ਨਹੀਂ ਤਾਂ ਇਹਦਾ ਕੇਸ ਜਿਹੜਾ ਹੈਗਾ ਮਿਲਣਾ ਨਹੀਂ ਸਾਇ ਇਹਨੂੰ ਹੁਣ ਜਿਹੜੀ ਮਾਲੀ ਮਦਦ ਦਾ ਮਾਲੀ ਕੋਈ ਕਮਿਸ਼ਨ ਹੈਗਾ ਇਹ ਕੋਈ ਫਾਈਨੈਂਸ਼ਲੀ ਤੌਰ ਤੇ ਕੋਈ ਵੀ ਹੈਲਪ ਜਾਂ ਮਦਦ ਹੋ ਸਕਦੀ ਹੈ ਕੇਸ ਪਾ ਕੇ ਨਹੀਂ ਤਾਂ ਇਹਦਾ ਕੇਸ ਜਿਹੜਾ ਰਫੇ ਰਫੇ ਹੋਗੇ ਤਾਂ ਸਾਰੇ ਹੀ ਮੋਰਚੇ ਦੇ ਸੰਗੀ ਸਾਥੀਆਂ ਨੇ ਕੱਲ ਐਸਐਚਓ ਨੂੰ ਬੁਲਾਇਆ ਸੀ ਫੰਕਸ਼ਨ ਤੇ ਪ੍ਰੋਗਰਾਮ ਸਿਰ ਉੱਥੇ ਆ ਨਹੀਂ ਸਕੇ ਕਿਤੇ ਸਰਕਾਰੀ ਡਿਊਟੀ ਹੋਗੀ ਅੱਜ ਥਾਣੇ 'ਚ ਅਸੀਂ ਸਾਰੇ ਬੰਦੇ ਨੇ ਸਬੂਤ ਦੇਖ ਕੇ ਬੱਸ ਦੇਖ ਕੇ ਡਰਾਈਵਰ ਦਾ ਸਾਰਾ ਜੜਾ ਤਾਂ ਪਤਾ ਦੇਖ ਕੇ ਅਸੀਂ ਜਿਹੜੇ ਪੇਪਰ ਵੀ ਲੈਏ ਨੇ ਤੇ ਉਹਦਾ ਧੰਨਵਾਦ ਵੀ ਸਾਰੇ ਮੋਰਚੇ ਵੱਲੋਂ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਇਹ ਪੰਜ ਪਿਆਰੇ ਵੱਲੋਂ ਆਏ ਨੇ ਮਲੋਏ ਤੋਂ ਨੈਕਸਟ ਗਈ ਮੇਰੀ ਸੀ ਬੋਖੜੇ ਕੋਲ ਚੱਲਦੀ ਪਰ ਆਪਾ ਕਹਿੰਦੇ ਜੀ ਅਸੀਂ ਸਾਰੀ ਟੀਮ ਤੇਰੀ ਰੱਖਦੇ ਹਾਂ ਬ੍ਰਹਮਾਤਮਾ ਜੀ ਤਾਂ ਕਿ ਤੁਸੀਂ ਸਾਡੀ ਦਾ ਮਾਨ ਕਿਦ ਰੱਖਦੇ ਆ ਤੇ ਇਹ ਬੰਦੇ ਦਾ ਸੌਲ ਹੋ ਗਿਆ ਕੇਸ ਹੁਣ ਨਾ ਸਾਹਿਬ Terima kasih telah menonton